ਇੱਧਰ ਇੱਕ ਮਾਹੌਲ ਇਹ ਬਣਿਆ ਹੋਇਆ ਮਿੰਟੂ ਜੀ ਕਿ ਜਿਨ੍ਹਾਂ ਕੋਲੇ ਡਿਗਰੀਆਂ ਨੇ, ਸਰਟੀਫਿਕੇਟ ਨੇ, ਉਹਨਾਂ ਨੂੰ ਵਿਚਾਰਿਆਂ ਨੂੰ ਨੌਕਰੀ ਨਹੀਂ ਮਿਲਦੀ।
ਜੀ ਸਰ।
ਜੇ ਕਿਤੇ ਕੋਈ ਮਾੜੀ ਮੋਟੀ ਉਮੀਦ ਜਾਗ ਪੈਂਦੀ ਹੈ ਤੇ ਕਿਤੇ ਕੋਈ ਰਿਟ ਪੈ ਗਈ, ਕਿਤੇ ਕੁਛ ਹੋ ਗਿਆ, ਕਿਤੇ ਸਰਕਾਰਾਂ ਨੇ ਰੋਕ ਲਾਤੀ। ਪਰ ਕਈ ਬੰਦੇ ਏਡੇ ਤੇਜ਼ ਵੀ ਬੈਠੇ ਜਿਹੜੇ ਜਾਅਲੀ ਸਰਟੀਫਿਕੇਟ ਬਣਾ ਕੇ ਨੌਕਰੀਆਂ ਲੈ ਜਾਂਦੇ ਆ।
ਜਾਅਲੀ ਤਾਂ ਤੁਸੀਂ ਇਹ ਗੱਲਾਂ ਛੱਡ ਹੀ ਦਿਓ, ਇੱਥੇ ਪੂਰੀ ਪੂਰੀ ਸਰਵਿਸ ਲੋਕਾਂ ਨੇ ਕਿਸੇ ਸਮੇਂ ਆਪਦੇ ਭਰਾਵਾਂ ਦੇ ਨਾਮ ਤੇ ਕਰ ਦਿੱਤੀ ਹੈ, ਉਦੋਂ ਭਲੇ ਵੇਲੇ ਸੀਗੇ।
ਜੀ। ਹੂੰ।
ਤੇ ਫਰਜ਼ੀ ਸਰਟੀਫਿਕੇਟ ਤੇ ਇੱਕ ਕਲਾਕਾਰ ਦੇ ਪਿਓ ਦਾ ਵੀ ਸੀ,
ਬਿਲਕੁਲ।
ਉਹ ਵੀ ਸਾਰੀ ਜੌਬ ਕਰਕੇ ਹੀ ਨਿਕਲਿਆ।
ਕਰਕੇ, ਬਿਲਕੁਲ ਬਿਲਕੁਲ।
ਤੇ ਉਹ ਵੇਖ ਲਓ ਸਾਰੇ ਹੀ ਸੈੱਟ ਵੈਟ ਹੋ ਗਏ ਨੇ।
ਹੂੰ।
ਬਾਪੂ ਜੀ ਤੇ ਦੱਸਦੇ ਆ ਕਿ ਉਹ ਬਾਹਰ ਭੇਜ ਦਿੱਤੇ ਗਏ ਨੇ।
ਬਾਹਰ ਭੇਜ ਦਿੱਤੇ ਜੀ।
ਸੁਣਿਆ ਤੂੰ ਚੰਨਾ ਪਾਸਪੋਰਟ ਬਣਾ ਲਿਆ, ਚੋਰੀ ਚੋਰੀ ਚੋਰਾ ਵੇ ਤੂੰ ਵੀਜ਼ਾ ਵੀ ਲਵਾ ਲਿਆ।
ਹੂੰ। ਜੀ।
ਗੱਲ ਇਹ ਆ ਕਿ ਬਈ ਹੁਣ ਕੀ ਕਰੀਏ ਦੱਸੋ, ਇੱਥੇ ਫਰਜ਼ੀ ਵੋਟ ਵੀ ਬਣ ਜਾਂਦੇ ਆ, ਫਰਜ਼ੀ ਨੋਟ ਵੀ ਬਣ ਜਾਂਦੇ ਆ, ਫਰਜ਼ੀ ਲੋਕ ਵੀ ਬਣ ਜਾਂਦੇ ਆ, ਸਾਰਾ ਕੁਛ ਹੀ ਹੈ ਸਭ।
ਬਣ ਜਾਂਦੇ ਆ ਜੀ। ਹੂੰ।
ਗੱਲ ਇਹ ਆ ਕਿ ਇਹ ਡਾਕ ਮਹਿਕਮਾ ਜਿਹੜਾ, ਉਹਦੇ ਵਿੱਚੋਂ ਦੋ ਫੜੇ ਗਏ ਆ, ਹਰਿਆਣਵੀ ਨੇ, ਇੱਕ ਫਤਿਹਾਬਾਦ ਦਾ ਹੈ, ਇੱਕ ਸਰਸੇ ਦਾ ਹੈ, ਯਾਨੀ ਲਾਗੇ ਲਾਗੇ ਪਿੰਡ ਨੇ।
ਜੀ। ਜੀ। ਹੂੰ।
ਦੋਨਾਂ ਨੇ ਦਸਵੀਂ ਦਾ ਜਿਹੜਾ ਸਰਟੀਫਿਕੇਟ ਇੱਥੇ ਦਿੱਤਾ ਸੀਗਾ ਉਹ ਸੀ ਫਰਜ਼ੀ।
ਜੀ।
ਉਹ ਚਲੋ ਜਿਹੜੇ ਸੁਪਰੀਡੈਂਟ ਸੀਗੇ, ਜਦੋਂ ਉਹਨਾਂ ਨੇ ਰੀਵੈਰੀਫਿਕੇਸ਼ਨ ਕਰਵਾਈ, ਹੁਣ ਅੱਜ ਕੱਲ੍ਹ ਇਹ ਵੀ ਹੈ ਕਿ ਦੁਬਾਰਾ ਵੈਰੀਫਿਕੇਸ਼ਨ ਹੋ ਜਾਂਦੀ ਹੈ, ਕਾਗਜ਼ ਤੁਹਾਨੂੰ ਪਤਾ ਹੈ ਆਨਲਾਈਨ ਸਾਰਾ ਕੁਝ ਹੋ ਜਾਂਦੇ ਆ।
ਬਿਲਕੁਲ ਜੀ। ਆਨਲਾਈਨ ਹੋ ਜਾਣਾ, ਬਿਲਕੁਲ ਜੀ।
ਜਦੋਂ ਉਹਨਾਂ ਨੇ ਦੁਬਾਰਾ ਵੈਰੀਫਿਕੇਸ਼ਨ ਕਰਵਾਈ ਤੇ ਉਹ ਤੇ ਸਾਰਾ ਕੁਝ ਫਰਜ਼ੀ ਨਿਕਲ ਰਿਹਾ ਸੀ। ਯਾਨੀ ਹਰਿਆਣੇ ਵਾਲਾ, ਮੈਂ ਹਰੇਕ ਨਹੀਂ ਕਹਿੰਦਾ ਕਿ ਬਈ ਚੀਟਰ ਹੈ, ਹਰਿਆਣੇ ਦੇ ਵਿੱਚ ਕੀ ਹੈ ਕਿ solver gang, ਪੇਪਰ ਲੀਕ ਗੈਂਗ, ਫਰਜ਼ੀ ਸਰਟੀਫਿਕੇਟਾਂ ਵਾਲਾ ਇਹ ਧੰਦਾ ਬਹੁਤ ਚੱਲਦਾ ਹੈ।
ਜੀ। ਹੂੰ। ਹੂੰ।
ਠੀਕ ਆ, ਆਪਾਂ ਹੁਣ ਕਹਿ ਲੈ ਕਹਿ ਲੈਂਦੇ ਆ ਕਿ ਬਈ ਪ੍ਰੋਟੈਕਸ਼ਨਿਜ਼ਮ ਹੋਣਾ ਚਾਹੀਦਾ ਖਿੱਤਿਆਂ ਦੀ ਜਾਂ ਸਟੇਟਾਂ ਦੀ ਜਿਹੜੀ ਜੌਬ ਹੈ ਉਹਦਾ ਪ੍ਰੋਟੈਕਸ਼ਨਿਜ਼ਮ ਹੋਣਾ ਚਾਹੀਦਾ, ਉਹ ਇੱਕ ਵਿਵਾਦਤ ਵਿਸ਼ਾ ਹੈ।
ਬਿਲਕੁਲ ਜੀ। ਹੋ ਹੋਣਾ ਚਾਹੀਦਾ ਬਿਲਕੁਲ ਜੀ।
ਇਹਦੇ ਤੇ ਮੀਤ ਇਹ ਹਰੋਰੀ ਪਹਿਲਾਂ ਬੋਲਦੇ ਹੁੰਦੇ ਸੀਗੇ, ਹੁਣ ਉਹਨਾਂ ਨੂੰ ਸਮਝ ਆ ਗਈ, ਕਾਨੂੰਨ ਦੀ ਕਿਤਾਬ ਪੜ੍ਹ ਲਈ, ਉਹ ਕਹਿੰਦੇ ਕਿ ਨਹੀਂ, ਜੋ ਸੰਵਿਧਾਨ ਦੇ ਵਿੱਚ ਇੱਕ ਨਾਗਰਿਕ ਦੇ ਰਾਈਟ ਹੈ, ਸਾਡੇ ਬੰਦੇ ਵੀ ਦਿੱਲੀ 'ਚ ਜਾ ਕੇ ਜੌਬ ਲੈਂਦੇ ਆ, ਹਰਿਆਣੇ 'ਚ ਲੈਂਦੇ ਆ, ਤਾਂ ਉਹ ਕੰਮ ਜਿੱਥੇ ਕੁਛ ਮੱਦਾਂ ਹੈਗੀਆਂ ਉੱਥੇ ਕੰਮ ਖੁੱਲ੍ਹਾ ਹੁੰਦਾ, ਚਲੋ ਇਹ ਗੱਲ ਨਾਲ ਐਗਰੀ ਕਰਦੇ ਹਾਂ ਆਪਾਂ।
ਹੂੰ। ਇਹ ਜੀ। ਹੂੰ। ਜੀ।
ਪਰ ਗੱਲ ਇਹ ਆ ਕਿ ਹੁਣ ਇਹ ਵੀ ਇੱਕ ਮਾਮਲਾ ਜਿਹੜਾ ਉਹ ਵਿਲੱਖਣ ਨਿਕਲ ਕੇ ਆ ਰਿਹਾ ਨਾ ਕਿ ਉਹ ਬਾਹਰੋਂ ਆ ਰਹੇ ਆ, ਜੌਬ ਹਾਸਲ ਕਰ ਰਹੇ ਆ, ਬਲਕਿ ਜੌਬ ਹਾਸਲ ਕਰਨ ਤੋਂ ਇਲਾਵਾ ਉਹ ਜੁਗਾੜਬੰਦੀ ਵੀ ਕਰ ਰਹੇ ਆ।
ਜੀ। ਬਿਲਕੁਲ। ਜੁਗਾੜ ਪੂਰਾ ਟ੍ਰਾਇੰਗਲ ਜਿਹਾ ਬਣਾਇਆ ਹਰਿਆਣੇ ਦੇ ਬੰਦੇ ਨੇ, ਕਹਿੰਦੇ ਯੂਪੀ ਤੋਂ ਬਣਾਏ ਹੋਏ ਸਰਟੀਫਿਕੇਟ।
ਜੀ ਜੀ ਸਾਡੇ ਬਿਲਕੁਲ ਜਿਹੜੇ ਇੱਥੇ ਮੁੰਡੇ, ਹਾਂਜੀ, ਪੇਪਰ ਲੀਕ ਦਾ ਰੌਲਾ ਪਾਉਂਦੇ ਆ ਜਾਂ ਜੋ ਨਾਇਬ ਤਹਿਸੀਲਦਾਰਾਂ ਵੇਲੇ ਹੋਇਆ, ਉਦੋਂ ਵੀ ਉਹਨਾਂ ਨੇ ਕਿਹਾ ਸੀਗਾ ਕਿ ਪੰਜਾਬ ਦੇ ਜਿਹੜੇ ਬਾਰਡਰ ਤੇ ਇੱਕ ਦੋ ਪਿੰਡ ਆ ਉਹ ਬੜੇ ਸ਼ੱਕੀ ਨੇ, ਕਿਉਂਕਿ ਉੱਥੇ ਹਰਿਆਣਵੀ ਜਿਹੜੇ ਕੁਝ ਇਸ ਤਰ੍ਹਾਂ ਦੇ ਸੋਲਵਰ ਵਗੈਰਾ ਹੈਗੇ ਆ ਕਿ ਉਹ ਬਹੁਤ ਐਕਟਿਵ ਨੇ ਸਾਹਿਬ।
ਜੀ। ਜੀ। ਹੂੰ ਜੀ।
ਤਾਂ ਗੱਲ ਇਹ ਆ ਕਿ ਜੌਬਾਂ ਦਾ ਤੇ ਪਹਿਲਾਂ ਰੇੜਕਾ ਪੈਣ ਡਿਆ ਸੀਗਾ ਕਿ ਬਾਹਰੀ ਆ ਕੇ ਲੈਂਦੇ ਆ, ਹੁਣ ਇਹ ਵੀ ਰੇੜਕਾ ਪੈ ਗਿਆ ਕਿ ਉਹਨਾਂ ਦੇ ਤਾਂ ਕਈ ਵਾਰ ਕਾਗਜ਼ ਵੀ ਜਿਹੜੇ ਉਹ ਜਾਅਲੀ ਹੋ ਜਾਂਦੇ ਨੇ ਜੀ।
ਬਿਲਕੁਲ। ਕਿ ਜਾਅਲੀ ਸਰਟੀਫਿਕੇਟਾਂ ਨੇ। ਬਿਲਕੁਲ ਬਿਲਕੁਲ ਬਿਲਕੁਲ। ਇੱਧਰ ਮਿੱਤਰ ਜੀ ਕਹਿ ਰਹੇ ਨੇ, ਅੰਮ੍ਰਿਤਪਾਲ ਜੀ ਕਹਿੰਦੇ ਕਿ ਪੰਜਾਬ ਹਿਤੈਸ਼ੀ ਲੀਡਰ ਵੀ ਜਾਅਲੀ ਬਣ ਜਾਂਦੇ ਆ ਤੇ ਫਰਜ਼ੀ ਇਨਕਲਾਬ ਵੀ ਆ ਜਾਂਦਾ ਕਹਿੰਦੇ।
ਕੁਲਵੰਤ ਜੀ ਦੱਸ ਰਹੇ ਨੇ ਕਿ ਪਿੱਛੇ ਚਾਲੀ ਵਕੀਲ ਵੀ ਜਿਹੜੇ ਫੜੇ ਗਏ ਸੀਗੇ ਜੀ।
ਲੁਧਿਆਣੇ ਤੋਂ, ਲੁਧਿਆਣੇ 'ਚੋਂ ਇਹ ਬੜਾ ਮਾਮਲਾ ਜਿਹੜਾ ਹਾਈ ਪ੍ਰੋਫਾਈਲ ਬਣਿਆ ਜੀ, ਤਾਂ ਇਹਦੇ ਤੇ ਗੱਲ ਹੋਈ ਆ ਅੱਗੇ ਵੀ।
ਹੂੰ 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 ਜੀ ਜੀ
ਤਾਂ ਇਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਬੜਾ ਹੀ ਵਿਲੱਖਣ ਕਿਸਮ ਦਾ ਮਾਮਲਾ ਸੀ, ਇਹ ਵੀ ਵਿਚਿੱਤਰ ਕਿਸਮ ਦਾ ਮਾਮਲਾ ਸੀਗਾ ਜਿੱਥੇ ਕਹਿ ਲਓ
ਜੀ। ਆਪਣੇ ਵਿਚਿੱਤਰ ਮਾਮਲੇ ਹੀ ਆਉਂਦੇ ਆ ਜ਼ਿਆਦਾਤਰ, ਕੋਈ ਨਾ ਕੋਈ ਇਹੋ ਜਿਹੀ ਚੀਜ਼ ਜਿਹੜੀ ਆਪਾਂ ਸੋਚੀ ਨਹੀਂ ਹੁੰਦੀ, ਉਹੋ ਜਿਹੀ ਸਾਹਮਣੇ ਆਉਂਦੀ ਹੈ ਕਈ ਵਾਰੀ।
ਇੰਡੀਆ ਨਾ, it happens only in India.
Only in India.
ਬਹੁਤ ਕੁਝ ਐਸਾ ਹੈ ਕਿ ਜਿਹੜਾ ਇੱਥੇ ਹੀ ਵਾਪਰਦਾ।